ਆੜ੍ਹਤੀਆਂ ਦੀ ਹੜਤਾਲ ਕਾਰਨ ਕਿਸਾਨ ਹੋ ਰਹੇ ਹਨ ਖੱਜਲ ਖੁਆਰ। ਦੱਸ ਦਈਏ ਕਿ ਸਰਕਾਰ ਵੱਲੋਂ ਪਹਿਲੀ ਤਰੀਕ ਨੂੰ ਝੋਨੇ ਦੀ ਫਸਲ ਦੀ ਖਰੀਦ ਸ਼ੁਰੂ ਕਰ ਦਿੱਤੀ ਗਈ ਹੈ, ਪਰ ਉੱਥੇ ਹੀ ਗੱਲ ਕਰੀਏ ਤਾਂ ਆੜ੍ਹਤੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈਆਂ ਹਨ। ਪਰ ਦੱਸ ਦਈਏ ਕਿ ਕਿਸਾਨਾਂ ਨੂੰ ਵੀ ਫਸਲਾਂ ਨੂੰ ਲੈ ਕੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਕਿਸਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਕੋਸ਼ਿਸ਼ ਸਾਡੀ ਇਹ ਵੀ ਰਹੇਗੀ ਕਿ ਆੜ੍ਹਤੀਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਆਖਿਰ ਉਹਨਾਂ ਦੀਆਂ ਕੀ ਮੰਗਾਂ ਹਨ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਬਾਬਾ, ਕੀ ਨਾਮ ਹੈ ਆਪਣਾ?
ਕਵੀਰਾਜ ਸਿੰਘ ਜੀ।
ਕਿਸਾਨ ਹੋ ਤੁਸੀਂ?
ਹਾਂਜੀ, ਕਿਸਾਨ ਹੈ ਜੀ।
ਝੋਨੇ ਦੀ ਫਸਲ ਜਿਹੜੀ ਹੈ ਪੱਕ ਕੇ ਤਿਆਰ ਹੋ ਗਈ ਹੈ, ਖੇਤ 'ਚ ਤੁਸੀਂ ਮੌਜੂਦ ਹੋ, ਤੁਹਾਡੀ ਵਾਢੀ ਲੱਗੀ ਹੋਈ ਹੈ?
ਹਾਂਜੀ, ਸਾਡੀ ਵਾਢੀ ਲੱਗੀ ਹੋਈ ਹੈ ਜੀ।
ਸਰਕਾਰ ਨੇ ਕਿਹਾ ਸੀਗਾ ਕਿ ਪਹਿਲੀ ਤਰੀਕ ਨੂੰ ਜਿਹੜੀਆਂ ਮੰਡੀਆਂ ਸ਼ੁਰੂ ਹੋ ਜਾਣਗੀਆਂ, ਲੋਕਾਂ ਦੀ ਫਸਲ ਆਉਣੀ ਸ਼ੁਰੂ ਹੋਏਗੀ, ਖਰੀਦੀ ਵੀ ਜਾਏਗੀ, ਲੇਕਿਨ ਲੱਗਦਾ ਕਿ ਇਹ ਮਤਲਬ ਖਰੀਦੀ ਜਾ ਰਹੀ ਹੈ ਫਸਲ, ਅੱਗੇ ਗਈ ਹੈ ਮੰਡੀਆਂ ਦੇ ਵਿੱਚ?
ਮਹਾਰਾਜ, ਸਰਕਾਰ ਨੇ ਕਿਹਾ ਸੀ ਵੀ ਪਹਿਲੀ ਤਰੀਕ ਤੋਂ ਮੰਡੀਆਂ ਸ਼ੁਰੂ ਹੋ ਜਾਣਗੀਆਂ ਤੇ ਅੱਜ ਤੱਕ ਸਰਕਾਰ ਕੋਲੋਂ ਕੋਈ ਨੀਤੀ ਨਹੀਂ ਬਣੀ, ਜਦ ਕਿ ਮੰਡੀਆਂ ਵਿੱਚ ਆੜ੍ਹਤੀ ਹੜਤਾਲਾਂ 'ਤੇ ਬੈਠ ਗਏ ਨੇ ਤੇ ਸਾਡੀ ਫਸਲ ਪੱਕ ਕੇ ਤਿਆਰ ਹੋ ਗਈ ਹੈ, ਜਦ ਕਿ ਵਾਢੀ ਵੀ ਲੱਗ ਗਈ ਹੈ। ਹੁਣ ਮੰਡੀਆਂ ਬੰਦ ਨੇ, ਅਸੀਂ ਜ਼ਿਮੀਂਦਾਰ ਬੰਦੇ ਦੱਸੋ ਕੀ ਕਰੀਏ? ਇਹ ਇੱਥੇ ਰਹਿਣ ਦਈਏ ਜਾਂ ਮੰਡੀ 'ਚ ਲੈ ਕੇ ਜਾਈਏ? ਅਸੀਂ ਤਾਂ ਫਸ ਗਏ ਹਾਂ। ਜੋ ਇਹਦੇ 'ਤੇ ਖਰਚਾ ਕੀਤਾ, ਅਸੀਂ ਸਾਰਾ ਕਰਜ਼ਾ ਚੁੱਕ ਕੇ ਕੀਤਾ ਆ। ਨਾ ਤਾਂ ਸਾਡੀ ਫਸਲਾਂ ਚੁਕੋ ਰਹੀਆਂ ਨੇ, ਮੰਡੀਆਂ ਖੁੱਲ੍ਹੀਆਂ ਨੇ, ਤੇ ਨਾ ਤੇ ਸਾਡੀ ਸਰਕਾਰ ਕੋਲ ਕੋਈ ਨੀਤੀ ਬਣੀ ਆ ਜਿਹੜੀ ਵੀ ਆੜ੍ਹਤੀਆਂ ਨਾਲ ਕੋਈ ਸਮਝੌਤਾ ਕਰ ਸਕੇ।
ਕਹਿੰਦੇ ਨੇ ਆੜ੍ਹਤੀਆਂ ਦੀਆਂ ਕੁਝ ਮੰਗਾਂ ਹੈਗੀਆਂ, ਉਹਨੂੰ ਲੈ ਕੇ ਆੜ੍ਹਤੀ ਅੜੇ ਨੇ। ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਵੀ ਸਰਕਾਰ ਨੂੰ ਆੜ੍ਹਤੀਆਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਜਦ ਕਿ ਕਿਸਾਨਾਂ ਨੂੰ ਕੋਈ ਔਕੜ ਨਹੀਂ ਆਏ, ਤੇ ਸਰਕਾਰ ਨੇ ਇਹਦੀਆਂ ਮੰਗਾਂ ਮੰਨ ਕੇ ਮੰਡੀਆਂ ਵਿੱਚ ਝੋਨੇ ਦੀ ਖਰੀਦ ਕਰਨੀ ਚਾਹੀਦੀ ਹੈ, ਜਿਸ ਕਾਰਨ ਕਿਸਾਨ ਵੀ ਤੰਗ ਨਾ ਹੋਣ, ਪਰੇਸ਼ਾਨ ਨਾ ਹੋਣ, ਤੇ ਮੰਡੀਆਂ 'ਚ ਖਰੀਦ ਵੀ ਹੋਏ ਤਾਂ ਕਿਸਾਨਾਂ ਦਾ ਕਰਜ਼ਾ ਵੀ
ਕਰਜ਼ਾ ਮੁਕਤ ਹੋ ਜਾਵੇ।
ਉਹ ਕਰਜ਼ਾ ਮੁਕਤ ਹੋ ਜਾਣ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਕਰਤਾਰ ਸਿੰਘ ਹੈ ਜੀ।
ਤੁਸੀਂ ਵੀ ਕਿਸਾਨ ਕਿਸਾਨ ਹੋ ਤੁਸੀਂ ਵੀ?
ਪਿੰਡ ਕਲੇਸਰ। ਹਾਂਜੀ, ਕਿਸਾਨ ਆ ਜੀ।
ਝੋਨਾ ਵਗੈਰਾ ਤੁਸੀਂ ਵੀ ਲਗਾਇਆ ਹੋਗਾ?
ਝੋਨਾ ਲਾਇਆ ਜੀ, 3.5 ਕਿੱਲੇ ਆ ਮੇਰੇ ਹਿੱਸੇ, 3.5 ਹੀ ਮੇਰੇ ਵੱਡੇ ਭਰਾ ਦਾ, ਸਾਡੇ ਛੋਟੇ ਛੋਟੇ ਭਰਾ ਦਾ ਜੀ।
ਇਹ ਨਾਲ ਦੇ ਖੇਤ 'ਚ ਵਾਢੀ ਲੱਗੀ ਹੈ, ਤੁਸੀਂ ਨਹੀਂ ਲਗਾਈ?
ਨਹੀਂ ਲਾਣੀ ਕੀ, ਅਸੀਂ ਪਰਮਲਾ ਉਹਦੇ ਤੋਂ ਵਢਾਣੀ ਆ ਅਸੀਂ ਕੰਬਾਈਨ ਤੋਂ, ਤੇ ਸਰਕਾਰ ਵੱਲੋਂ ਮੰਡੀਆਂ ਨਹੀਂ ਖੁੱਲ੍ਹ ਰਹੀਆਂ। ਉੱਥੇ ਮੰਡੀਆਂ ਦੇ ਵਿੱਚ ਆੜ੍ਹਤੀਆਂ ਦੀ ਸਟ੍ਰਾਈਕ ਹੈ ਤੇ ਸਰਕਾਰ ਉਹਦੀ ਕੀ ਕਹਿੰਦੇ ਆ, ਆੜ੍ਹਤੀਆਂ ਦੀ ਸੋ ਮੰਗ ਨਹੀਂ ਮੰਨ ਰਹੀ। ਅਸੀਂ ਇਹੋ ਹੀ ਮਤਲਬ ਬੇਨਤੀ ਕਰਨੇ ਆ ਸਰਕਾਰ ਅੱਗੇ ਵੀ ਆੜ੍ਹਤੀਆਂ ਦੀਆਂ ਮੰਗਾਂ ਮੰਨੋ ਜਲਦੀ ਤੋਂ ਜਲਦੀ ਤੇ ਕਿਸਾਨ ਪਰੇਸ਼ਾਨ ਨਾ ਹੋਣ।
ਕਹਿੰਦੇ ਨੇ ਕਿਸਾਨ ਜਿਹੜੇ ਅਕਸਰ ਕਰਜ਼ਾ ਲਿਆ ਹੁੰਦਾ ਹੈ ਖੇਤੀਬਾੜੀ ਲਈ ਕਰਨ ਵਾਸਤੇ, ਤੇ ਫਿਰ ਉਹ ਦਿੱਕਤ ਨਹੀਂ ਆਉਂਦੀ?
ਬਿਲਕੁਲ ਸੱਚ ਹੈ ਜੀ, ਕਿਸਾਨ ਨੇ ਲਿਆ, ਅਸੀਂ ਵੀ ਹੋ ਸਕਦਾ ਕਰਜ਼ਾ ਲੈ ਕੇ ਤੇ ਫਸਲ ਰਾਹੀ ਹੋਏ, ਇਹੋ ਫਸਲ ਵੇਚ ਕੇ ਤੇ ਅਸੀਂ ਕਰਜ਼ਾ ਚੁਕਾਉਣਾ ਹੈ। ਤੇ ਜਦੋਂ ਇੱਥੋਂ ਬੰਦਾ ਤੰਗ ਹੋ ਜਾਂਦਾ, ਕਰਜ਼ਾ ਟਾਈਮ ਸਿਰ ਨਹੀਂ ਚੁਕਾਉਂਦਾ, ਤੇ ਕਿਸਾਨ ਕੋਲੋਂ ਇੱਕੋ ਹੀ ਮਜਬੂਰੀ ਰਹਿ ਜਾਂਦੀ ਆ ਵੀ ਮੁੜ ਕੇ ਆਤਮ ਹੱਤਿਆ ਤੋਂ ਸਿਵਾ ਕਿਸਾਨ ਕੋਲੋਂ ਹੋਰ ਕੋਈ ਚਾਰਾ ਨਹੀਂ ਬਚਦਾ।
ਕੀ ਮੰਗ ਕਰਦੇ ਹੋ?
ਮੈਂ ਤੇ ਕਿਸਾਨ ਦੇ ਅੱਗੇ ਇਹੋ ਹੀ ਮੰਗ ਕਰਦਾ ਵੀ ਜਲਦੀ ਤੋਂ ਜਲਦੀ ਹੁਣੇ ਹੀ ਜੇ ਕਿਸਾਨ ਦੇ ਤੱਕ, ਸਰਕਾਰ ਤੱਕ ਸਾਡੀ ਆਵਾਜ਼ ਪੁੱਜਦੀ ਆ, ਉਹ ਆੜ੍ਹਤੀਆਂ ਦੀਆਂ ਮੰਗਾਂ ਮੰਨਣ ਤੇ ਤਾਂ ਜੇ ਸਵੇਰ ਤੋਂ ਮੰਡੀਆਂ ਚਾਲੂ ਹੋਣ ਤੇ ਕਿਸਾਨ ਪਰੇਸ਼ਾਨ ਨਾ ਹੋਣ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਦਾਸ ਗੁਰਨਾਮ ਸਿੰਘ ਛੀਨਾ, ਜ਼ਿਲ੍ਹਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਪਠਾਨਕੋਟ।
ਆੜ੍ਹਤੀ ਸਾਹਿਬ, ਗੱਲ ਇਹ ਹੈਗੀ ਆ ਕਿ ਪਹਿਲੀ ਤਰੀਕ ਤੋਂ ਜਿਹੜੀਆਂ ਸਰਕਾਰ ਵੱਲੋਂ ਮੰਡੀਆਂ ਖੋਲ੍ਹੀਆਂ ਗਈਆਂ ਕਿ ਜਿਹੜਾ ਝੋਨੇ ਦੀ ਫਸਲ ਹੈ ਮੰਡੀਆਂ ਜਾਏਗੀ, ਖਰੀਦੀ ਜਾਏਗੀ, ਪਰ ਕਿਸਾਨਾਂ ਵੱਲੋਂ ਫਸਲ ਤਾਂ ਵੱਢੀ ਜਾ ਰਹੀ ਹੈ ਝੋਨੇ ਦੀ, ਲੇਕਿਨ ਉਹਨਾਂ ਦੇ ਮਨ ਦੇ ਵਿੱਚ ਡਰ ਹੈਗਾ ਕਿ ਲੈ ਕੇ ਕਿੱਥੇ ਜਾਈਏ। ਆੜ੍ਹਤੀਆਂ ਵੱਲੋਂ ਹੜਤਾਲ ਕੀਤੀ ਗਈ ਹੈ, ਕੀ ਕਾਰਨ ਹੈਗਾ?
ਇਹ ਇਸ ਸਟ੍ਰਾਈਕ ਕਰਨ ਦਾ ਕਾਰਨ ਇਹ ਆ ਵੀ ਸਰਕਾਰ ਆੜ੍ਹਤੀਆਂ ਨੂੰ ਜਿਹੜੀ ਲੰਬੇ ਸਮੇਂ ਤੋਂ 2.5% ਕਮਿਸ਼ਨ ਮਿਲਦੀ ਸੀਗੀ, ਉਹ ਕਮਿਸ਼ਨ ਨਾਲ ਫਰੀਜ਼ ਕਰਕੇ ਸਾਡੀ ਪੱਕੀ 46 ਰੁਪਏ ਕਰ ਦਿੱਤੀ ਹੈ, ਜੋ ਅੱਜ ਦੇ ਹਿਸਾਬ ਨਾਲ 2 ਰੁਪਏ ਬਣਦੀ ਹੈ। ਅੱਜ ਦੇ ਹਿਸਾਬ ਨਾਲ ਸਾਡੀ 58 ਰੁਪਏ ਪਰ ਕੁਇੰਟਲ ਕਮਿਸ਼ਨ ਬਣਦੀ ਆ, ਪਰ ਸਾਨੂੰ 46 ਰੁਪਏ ਮਿਲ ਰਹੀ ਆ। ਤੋ ਸਰਕਾਰ ਦੇ ਅੱਗੇ ਸਾਡੀ ਪੁਰਜ਼ੋਰ ਇੱਕ ਇਹੀ ਅਪੀਲ ਹੈ ਕਿ ਸਾਡੀ ਕਮਿਸ਼ਨ 2.5% ਕੀਤੀ ਜਾਵੇ, ਜੋ ਸਾਨੂੰ 11-12 ਰੁਪਏ ਲੋਸ ਹੋ ਰਿਹਾ ਉਹ ਪੂਰਾ ਕੀਤਾ ਜਾਵੇ ਔਰ ਜਾਇਜ਼ ਮੰਗ ਹੈ। ਔਰ ਦੂਜੇ ਪਾਸੇ ਸਰਕਾਰ ਦੀ ਇੱਕ ਇਹ ਵੀ ਘਾਟ ਹੈ ਕਿ ਉਹਨਾਂ ਨੇ ਸੈੱਲ ਇੰਡਸਟਰੀ ਦੇ ਨਾਲ ਐਗਰੀਮੈਂਟ ਨਹੀਂ ਕੀਤੇ। ਅਗਰ ਅਸੀਂ ਇਹ ਮਾਲ ਭਰ ਲੈਂਦੇ ਹਾਂ ਤੇ ਉਹ ਸਰਕਾਰ ਉਠਾਏਗੀ ਨਹੀਂ, ਤੇ ਉਹ ਇੱਥੇ ਮਾਲ ਪਏ ਪਏ ਜਾਂ ਹੀਟ ਹੋ ਜਾਣਗੇ ਜਾਂ ਉਹ ਘਟ ਜਾਣਗੇ, ਫਿਰ ਉਹਦੇ ਸਾਰਾ ਹੀ ਨੁਕਸਾਨ ਦਾ ਮੁਆਵਜ਼ਾ ਆੜ੍ਹਤੀ ਨੂੰ ਝੱਲਣਾ ਪੈਂਦਾ ਹੈ। ਤੋ ਅਸੀਂ ਸਰਕਾਰ ਤੁਹਾਡੇ ਮੀਡੀਆ ਤੋਂ ਇਹੀ ਬੇਨਤੀ ਕਰਦੇ ਹਾਂ ਕਿ ਸੈੱਲ ਇੰਡਸਟਰੀ ਨੂੰ ਤੁਸੀਂ ਨਾਲ ਉਹਨਾਂ ਨਾਲ ਐਗਰੀਮੈਂਟ ਕੀਤਾ ਜਾਵੇ ਤੇ ਜੋ ਆੜ੍ਹਤੀਆਂ ਦੀ ਜਾਇਜ਼ ਮੰਗਾਂ ਨੇ ਉਹਦੇ ਵੱਲ ਗੌਰ ਕਰਕੇ ਉਹਨੂੰ ਹੱਲ ਕਰਵਾਇਆ ਜਾਵੇ। ਅੱਜ ਤਾਂ ਅਸੀਂ ਲਾਲ ਚੰਦ ਸਾਡੇ ਮੰਤਰੀ ਜੀ ਨੇ ਫੂਡ ਸਪਲਾਈ ਮਹਿਕਮੇ ਦੇ, ਪਰ ਉਹਨਾਂ ਨੇ ਸਾਡੀ ਉੱਥੇ ਜਾਣ 'ਤੇ ਸਾਡੀ ਕੋਈ ਮੰਗ ਪੱਤਰ ਨਹੀਂ ਲਿਆ, ਪਰ ਉਹਨਾਂ ਦਾ ਕੋਈ ਨੁਮਾਇੰਦਾ ਉਹਨਾਂ ਭੇਜਿਆ ਸੀਗਾ। ਅਸੀਂ ਤੁਹਾਡੇ ਮੀਡੀਆ 'ਤੇ ਇਹੀ ਅਪੀਲ ਕਰਦੇ ਹਾਂ ਕਿ ਜਾਇਜ਼ ਮੰਗਾਂ ਸਰਕਾਰ ਨੂੰ ਮੰਗਣੀਆਂ ਚਾਹੀਦੀਆਂ ਨੇ ਸੈੱਲ ਇੰਡਸਟਰੀ ਦੀਆਂ ਔਰ ਆੜ੍ਹਤੀਆਂ ਦੀਆਂ। ਅਸੀਂ ਵੇਖੋ ਪ੍ਰਾਈਵੇਟ ਕੰਮ ਕਰ ਰਹੇ ਹਾਂ ਜੀ, ਜੋ ਬਰੀਕ ਦਾਣਾ ਹੈ, ਕਿਉਂਕਿ ਉਸ ਦੇ ਉੱਤੇ ਸਾਨੂੰ 2.5% ਕਮਿਸ਼ਨ ਮਿਲ ਰਹੀ ਹੈ, ਉਹ ਅਸੀਂ ਮਾਲ ਆ ਜਾਓ ਹੁਣੇ ਭਰ ਲਵਾਂਗੇ, ਪਰ ਸਰਕਾਰ ਦਾ ਕੰਮ ਅਸੀਂ ਉਨੀ ਦੇਰ ਤੱਕ ਨਹੀਂ ਕਰਾਂਗੇ ਜਦ ਤੱਕ ਸਾਡੀਆਂ ਉਹ ਮੰਗਾਂ 2.5% ਨਹੀਂ ਮੰਗਦੀ। ਔਰ ਇੱਕ ਸਾਡੀ ਇੱਕ ਮੇਨ ਸਾਡੀ ਯੂਨੀਅਨ ਜੋ ਆੜ੍ਹਤੀ ਦੀ ਮਜ਼ਦੂਰ ਨੇ ਨਾ ਜੀ, ਉਹਨਾਂ ਨੂੰ ਕਮਿਸ਼ਨ ਘੱਟ ਘੱਟ ਆੜ੍ਹਤ ਦੇ ਰਹੀ ਹੈ, ਆਪਣੀ ਲੇਬਰ ਘੱਟ ਦੇ ਰਹੀ ਹੈ ਜੀ, ਜਦ ਕਿ ਨਾਲ ਦੇ ਸੂਬੇ ਵਿੱਚ 3 ਰੁਪਏ 75 ਪੈਸੇ ਪਰ ਬੈਗ ਦਿੰਦੇ ਆ ਔਰ ਸਾਡੇ ਵਿੱਚ ਉਹੀ ਕੰਮ ਦਾ 1 ਰੁਪਏ 85 ਪੈਸੇ ਦੇ ਰਹੇ ਹਨ। ਔਰ ਜੋ ਸਰਕਾਰ ਟੈਂਡਰ ਕਰ ਰਹੇ ਹਨ, ਐਫਸੀਆਈ ਤੋਂ ਮਾਲ ਉਠਾਉਂਦੇ ਜਾਂ ਟ੍ਰੇਨਾਂ ਲੋਡ ਕਰਦੇ ਹਨ, ਉਹਨਾਂ ਨੂੰ ਵੀ 3 ਰੁਪਏ 75 ਪਰ ਤੋੜਾ ਦਿੱਤਾ ਜਾਂਦਾ ਹੈ ਔਰ ਉਸੀ ਕੰਮ ਦਾ ਸਾਨੂੰ 1 ਰੁਪਏ 85 ਪੈਸੇ ਦਿੰਦੇ। ਇਹ ਵੀ ਸਾਡੀ ਅਪੀਲ ਹੈ ਸਰਕਾਰ ਅੱਗੇ ਕਿ ਮਜ਼ਦੂਰੀ ਪੂਰੀ ਦਿੱਤੀ ਜਾਵੇ। ਅਸੀਂ ਮਜ਼ਦੂਰ ਨੂੰ ਪੂਰਾ ਪੈਸਾ ਦਿੰਦੇ ਹਾਂ।
ਲੱਗਦਾ ਨਹੀਂ ਸਰਕਾਰ ਦੇ ਜਿਹੜੇ ਅੜੀਅਲ ਰਵੱਈਆ ਹੈਗਾ, ਉਹਦੇ ਕਰਕੇ ਕਿਤੇ ਨਾ ਕਿਤੇ ਕਿਸਾਨ ਵੀ ਵਿਚਾਰੇ ਪਿੱਛੇ ਜਾਣ ਡੇ ਨੇ?
ਸਰ, ਇਹ ਸਰਕਾਰ ਦੇ ਅੜੀਏ ਦੇ ਵਤੀਰੇ ਕਰਕੇ ਹੀ ਸਾਰਿਆਂ ਤੋਂ ਜ਼ਿਆਦਾ ਲੋਸ ਕਿਸਾਨ ਦਾ ਹੀ ਹੋ ਰਿਹਾ ਹੈ। ਇਹ ਕਿਸਾਨ ਦੀ ਪੈਡੀ ਜੋ ਪਹਿਲਾਂ 3000 ਵਿਕ ਰਹੀ ਸੀ, ਸਟ੍ਰਾਈਕ ਤੇ ਜਾਣ ਕਰਕੇ ਕੰਮ ਰੁਕ ਗਿਆ ਔਰ ਕਿਸਾਨ ਇੱਕ ਮਿਹਨਤਕਸ਼ ਲੋਕੀ, ਉਹ ਡਰ ਜਾਂਦੇ ਆ ਵੀ ਬਾਰਿਸ਼ ਨਾ ਪੈ ਜਾਏ, ਨੁਕਸਾਨ ਨਾ ਹੋਵੇ। ਉਹਨਾਂ ਸਾਰਾ ਮਾਲ ਲਿਆ ਕੇ ਮੰਡੀ ਲੋਡ ਕਰਤਾ ਔਰ ਉਹੀ ਮਾਲ 2400, 2300-2400 ਰੁਪਏ ਵਿਕਿਆ ਔਰ ਸਰਕਾਰ ਦੀ ਨਲਾਇਕੀ ਕਰਕੇ। ਤੋ ਅਸੀਂ ਤੁਹਾਡੇ ਤੋਂ ਇਹੀ ਅਪੀਲ ਕਰਦੇ ਹਾਂ ਕਿ ਸਰਕਾਰ ਸਾਡੀਆਂ ਮੰਗਾਂ ਵੱਲ ਗੌਰ ਕਰੇ ਔਰ ਸਾਡੀ ਕਮਿਸ਼ਨ ਵਧਾਈ ਜਾਵੇ ਔਰ ਮਜ਼ਦੂਰੀ ਪੂਰੀ ਦਿੱਤੀ ਜਾਵੇ ਔਰ ਸੈਲਰ ਇੰਡਸਟਰੀ ਦੀਆਂ ਸਪੇਸ ਬਣਾਈ ਜਾਵੇ ਤਾਂ ਜੋ ਕਿ ਮਾਲ ਉਠਾ ਕੇ ਗੋਡਾਊਨਾਂ 'ਚ ਪਹੁੰਚ ਸਕੇ। ਧੰਨਵਾਦ।